ਕੀ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਹਾਦਤ ਹੈ, ਇਹ ਮਨੁੱਖੀ ਹੱਕਾਂ ਦੇ ਰਾਖੇ ਵਾਸਤੇ ਕਹਿ ਸਕਦੇ ਜਾਂ ਫਿਰ ਮਨੁੱਖੀ ਹੱਕਾਂ ਦੇ ਸਿਰਜਕ ਗੁਰੂ ਤੇਗ ਬਹਾਦਰ ਸਾਹਿਬ ਕਹਿ ਸਕਦੇ ਆ?
ਗੁਰੂ ਨਾਨਕ ਸਾਹਿਬ ਜੀ ਸਿਰਜਕ ਨੇ ਤੇ ਉਹੋ ਹੀ ਜੋਤ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੰਦਰ ਵਰਤ ਰਹੀ ਹੈ। ਸੋ ਗੁਰੂ ਸਾਹਿਬ ਜੀ ਸਿਰਜਕ ਵੀ ਨੇ ਤੇ ਗੁਰੂ ਸਾਹਿਬ ਜੀ ਮਨੁੱਖੀ ਹੱਕਾਂ ਦੇ ਰਾਖੇ ਵੀ ਨੇ।
ਵੱਖ-ਵੱਖ ਦੇਸ਼ਾਂ ਦੇ ਵੱਲੋਂ ਵੀ ਹਿਊਮਨ ਰਾਈਟਸ ਦੀ ਗੱਲ ਕੀਤੀ ਜਾਂਦੀ ਹੈ, ਘੋਸ਼ਣਾ ਪੱਤਰ ਵੀ ਤਿਆਰ ਕਰ ਲਏ ਜਾਂਦੇ ਨੇ, ਬਕਾਇਦਾ ਚੈਪਟਰ ਵੀ ਤਿਆਰ ਕਰ ਲਏ ਜਾਂਦੇ ਨੇ, ਆਹ ਹਿਊਮਨ ਰਾਈਟਸ ਹੈ। ਪਰੰਤੂ ਜਦੋਂ ਇਤਿਹਾਸ ਦੀਆਂ ਤੰਦਾਂ ਫਰੋਲਦੇ ਹਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਕੀ ਹਿਊਮਨ ਰਾਈਟਸ ਨੂੰ ਉਜਾਗਰ ਨਹੀਂ ਕਰਦੀ?
ਬਿਲਕੁਲ ਉਜਾਗਰ ਕਰਦੀ ਹੈ ਜੀ। ਦੇਖੋ, ਗੁਰੂ ਸਾਹਿਬ ਜੀ ਦਾ ਪੁਕਾਰ ਸੁਣਨਾ, ਉਹਨਾਂ ਦੇ ਨਾਲ ਤੁਰਨਾ, ਆਗੂ ਬਣ ਕੇ ਉਹਨਾਂ ਦੇ ਨਾਲ ਅੜਨਾ, ਲੜਨਾ, ਖੜਨਾ, ਫਿਰ ਸਾਡੇ ਇਤਿਹਾਸ ਤੇ ਸਾਡੇ ਸਿਧਾਂਤ ਅੰਦਰ ਸਾਡਾ gurdwara, ਸਾਡੀ ਸੰਗਤ, ਸਾਡੀ ਪੰਗਤ, ਸਾਡਾ ਲੰਗਰ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ, ਕੀਰਤਨ ਦਾ ਸਿਧਾਂਤ, ਔਰਤ ਦੇ ਪੱਖ ਵਿੱਚ ਹਾ ਦਾ ਨਾਰਾ, ਇਹ ਸਾਰੀਆਂ ਚੀਜ਼ਾਂ ਗੁਰੂ ਤੇਗ ਬਹਾਦਰ ਜੀ ਦੀ ਮਨੁੱਖੀ ਹੱਕਾਂ ਖਾਤਰ ਖੜਨ ਦੀ ਬਾਤ ਨੂੰ ਵਿਸ਼ਵ ਪੱਧਰ ਤੇ ਇੱਕ ਵੱਡੇ ਚਾਨਣ ਮੁਨਾਰੇ ਦੀ ਤਰ੍ਹਾਂ ਉਜਾਗਰ ਕਰਦੀਆਂ ਨੇ।
ਸੋ ਜ਼ਰੂਰ ਵੇਖਣਾ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਨੁੱਖੀ ਹੱਕਾਂ ਦੇ ਰਾਖੇ ਕੌਣ ਨੇ, ਇੱਕ ਖਾਸ ਪ੍ਰੋਗਰਾਮ ਬੰਦਗੀ ਤੋਂ ਸ਼ਹਾਦਤ ਤੱਕ ਦੇ ਸਫ਼ਰ ਵਿੱਚ।